ਤੇ ਬਚਾ ਲੈ ਕਲਗੀ ਵਾਲਿਆ, ਮੇਰੀ ਐ ਡੰਡੌਤ ਬੰਦਨਾ। ਜੇ ਮੈਂ ਡੋਲਾਂ ਤੇ ਬਚਾ ਲੈ ਕਲਗੀ ਵਾਲਿਆ, ਮੇਰੀ ਐ ਡੰਡੌਤ ਬੰਦਨਾ।
ਨਮਸਕਾਰ ਅਸੰਖ ਅਸੰਖ ਵਾਰ ਸਤਿਗੁਰ ਜੀ, ਥੋਨੂੰ ਤੇ ਥੋਡੇ ਉਹਨਾਂ ਖਰੇ ਪਿਆਰਿਆਂ ਨੂੰ, ਜਿਨ੍ਹਾਂ ਨੇ ਗੁਰੂਆਂ ਵਾਲਾ ਬੋਲ
ਬੁਲਾ ਲਿਆ। ਮੇਰੀ ਐ ਡੰਡੌਤ ਬੰਦਨਾ, ਜੇ ਮੈਂ ਡੋਲਾਂ ਤੇ ਬਚਾ ਲੈ ਕਲਗੀ ਵਾਲਿਆ, ਮੇਰੀ ਐ ਡੰਡੌਤ ਬੰਦਨਾ।
ਸਾਡੀਆਂ ਤਾਂ ਹੱਥ ਬੰਨ੍ਹ ਕੇ ਇਹੋ ਹਰ ਵੇਲੇ ਬੇਨਤੀਆਂ ਬੰਗੀ ਗੁੰਮਟੀ ਦੇ ਵਿੱਚ ਤੇ ਵੱਡੇ ਪਿੰਡ ਰਹਿਣੇ ਵਾਲਿਆ, ਚੜ੍ਹਦੇ ਤੋਂ ਲਹਿੰਦੇ ਤਾਈਂ ਦੁਖੀਆ ਕੋਈ ਛੱਡਿਓ ਨਾ। ਜੇ ਭਾਗੀ ਦੁਖੀਆਂ ਦੀ ਝੋਲਿਆਂ ਨੂੰ
ਬਦਲਾ ਲਿਆ, ਮੇਰੀ ਐ ਡੰਡੌਤ ਬੰਦਨਾ। ਜੇ ਮੈਂ ਡੋਲਾਂ ਤਾਂ ਬਚਾ ਲੈ ਕਲਗੀ ਵਾਲਿਆ,
ਜੇ ਮੇਰੀ ਐ ਡੰਡੌਤ ਬੰਦਨਾ।
ਜੇ ਮੈਂ ਡੋਲਾਂ ਤੇ ਬਚਾ ਲੈ ਕਲਗੀ ਵਾਲਿਆ, ਮੇਰੀ ਐ ਡੰਡੌਤ ਬੰਦਨਾ।
ਜੇ ਸਤਿਗੁਰ ਜੀ ਚੱਕ ਦਿਓ, ਚੱਕ ਦਿਓ ਖੁਸ਼ਕੀ ਕਹਾਰੀ ਬੰਬਾਰੀ, ਉਤੋਂ ਆਵਦੀਆਂ ਸੰਗਤਾਂ ਦਿਓ। ਵੇਖਿਓ ਨਾ ਕਿਸੇ ਦੇ ਐਬ ਨੂੰ, ਤੁਸੀਂ ਭਾਗੀ ਦੁਖੀਆਂ ਦੇ ਤਖਤ ਢਹਾ ਲਿਆ। ਮੇਰੀ ਐ ਡੰਡੌਤ ਬੰਦਨਾ, ਜੇ ਮੈਂ ਡੋਲਾਂ
ਤਾਂ ਬਚਾ ਲੈ ਕਲਗੀ ਵਾਲਿਆ, ਮੇਰੀ ਐ ਡੰਡੌਤ ਬੰਦਨਾ।
ਜੇ ਸੰਗਤੇ ਪਲੰਘਾਂ ਵਾਲੇ 18 ਜਾਂਦੇ 18 ਆਉਂਦੇ, ਛੱਤੀ ਕੋ ਕਰਦੇ ਸੰਗਤੇ ਰੋਜ਼ ਦੀ। ਪਲੰਘਾਂ ਵਾਲਿਆਂ ਨੇ ਖਾਤਰ ਐਨਾ ਦੁਖੀਏ ਜੀਵਾਂ ਦੀ, ਪੋਨੇ ਨੂੰ ਸੀ ਖੇਤ ਬਣਾ ਮੇਰੀ ਐ ਡੰਡੋਤ ਬੰਦਨਾ।
ਲਿਆ।
ਜੇ ਮੈਂ ਡੋਲਾਂ ਤਾਂ ਬਚਾ ਲੈ
ਕਲਗੀ ਵਾਲਿਆ, ਮੇਰੀ ਐ ਡੰਡੌਤ ਵੰਦਨਾ।
ਹਜੇ ਜੇ ਮੈਂ ਡੋਲਾਂ ਤਾਂ ਬਚਾ ਲੈ ਵਾਲਿਆ, ਮੇਰੀ ਐ ਡੰਡੋਤ ਬੰਦਨਾ।
ਕਲਗੀ
ਕਰ ਦਿਓ ਫਰਿਆਦ ਸਤਿਗੁਰੂ ਸਾਰੀ ਸੰਗਤ ਦੀ, ਆਇਆ ਸਵਾਲੀ ਖਾਲੀ ਕਿਸੇ ਨੂੰ ਮੋੜਿਓ ਨਾ, ਜੇ ਤੂੰ ਸਾਰਿਆਂ ਦਾ ਵਿਛੜਿਆਂ
ਦਾ ਮੇਲ ਕਰਾ ਲਿਆ,
ਮੇਰੀ ਐ ਡੰਡੌਤ ਵੰਦਨਾ।
ਜੇ ਮੈਂ ਡੋਲਾਂ ਤਾਂ ਬਚਾ ਲੈ
ਕਲਗੀ ਵਾਲਿਆ,
ਹਜੇ ਮੇਰੀ ਐ ਡੰਡੋਤ। ਸੰਗ ਤੇ 12 ਸਾਲ ਦੁੱਧ ਪਿਆਇਆ ਵਿੱਚ ਪੂਨਿਆਂ ਦੇ ਪੂਰਨ ਗੁਰੂਆਂ ਨੂੰ, ਹੁਕਮ ਮੰਨ ਕੇ ਪੂਰਿਆਂ ਗੁਰੂਆਂ ਦਾ ਮੇਲਾ ਚੜ੍ਹਦੇ
ਸਾਉਣ ਦਾ ਲਾ ਲਿਆ, ਮੇਰੀ ਐ ਡੰਡੌਤ ਬੰਦਨਾ।
ਜੇ ਮੈਂ ਡੋਲਾਂ ਤਾਂ ਬਚਾ ਲੈ
ਕਲਗੀ ਵਾਲਿਆ,
ਜੀ ਮੇਰੀ ਐ ਡੰਡੌਤ।
ਹਾਂਜੀ, ਮਾੜੀ ਜਿਹੀ ਕਰਦੇ ਇੱਕ ਫੋਟੋ ਹੋਰ ਹੈ।
ਲੈਂਦੇ ਤਾਂ ਸੰਗ ਤੇ ਕੋਈ ਨੀ ਬਰਾਬਰੀ ਕਰਦਾ ਦਰਵੇਸ਼ੀ ਭੇਖ ਦੀ।
ਰਮਨ, ਮਾੜੀ ਆਈ ਸਾਹਮਣੇ। ਸਾਹਮਣੇ ਆ ਜੀ।
ਹੁੰਦੀਆਂ ਸਲਾਮਾਂ ਵਿੱਚ ਚਾਰੇ ਕੂਟਾਂ ਤੇ ਚਾਰੇ ਵਿੱਚ ਵਰਨਾਂ ਦੇ, ਜਿਨ੍ਹਾਂ ਨੇ ਮਨ
ਕੀਲ ਕੇ ਡੱਬੀ ਦੇ ਵਿੱਚ ਪਾਇਆ, ਮੇਰੀ ਐ ਡੰਡੌਤ ਵੰਦਨਾ। ਜੇ ਮੈਂ
ਡੋਲਾਂ ਤਾਂ ਬਚਾ ਲੈ
ਕਲਗੀ ਵਾਲਿਆ, ਮੇਰੀ ਐ ਡੰਡੌਤ ਵੰਦਨਾ। ਜੇ ਮੈਂ ਡੋਲਾਂ ਤਾਂ ਬਚਾ ਲੈ
ਕਲਗੀ ਵਾਲਿਆ, ਐ ਡੰਡੌਤ ਵੰਦਨਾ।
ਮੇਰੀ ਸੰਗ ਤੇ ਪੂਰੀਆਂ ਦੇ ਦੇਵਤੇ ਆ ਗਏ, ਛੱਡ ਛੱਡ ਕੇ ਡਿਊਟੀਆਂ ਆਂਦੇ ਸੋਹਣੇ ਪਲੰਘਾਂ ਵਾਲਿਆਂ ਨੂੰ, ਸਾਡੀਆਂ ਵੀ ਪਾ ਲੈ ਗਿੱਲਾ ਮਨਜ਼ੂਰੀਆਂ। ਜਦੋਂ ਵਿੱਚ ਮਾਣੂਕਿਆਂ ਦੇ
ਤਖਤ ਢਹਾਇਆ,
ਮੇਰੀ ਐ ਡੰਡੌਤ ਵੰਦਨਾ।
ਜੇ ਮੈਂ ਡੋਲਾਂ ਤਾਂ ਬਚਾ ਲੈ ਕਲਗੀ ਵਾਲਿਆ, ਮੇਰੀ ਐ ਡੰਡੌਤ ਬੰਦਨਾ।
ਮਾਰੋ ਵਾਜਾਂ ਗੁਰਾਂ ਦੀ ਸੰਗ ਤੇ, ਰਲ ਮਿਲ ਪੋਨੇ ਸ਼ਾਹ ਜਗਰਾਵਾਂ ਵਾਲਿਆਂ ਬਾਬਿਆਂ ਨੂੰ। ਜੇ ਪੈ ਜਾਣ ਮਨਜੂਰੀਆਂ ਵਿੱਚ ਜਗਰਾਵਾਂ ਪੋਨਿਆਂ ਦੇ, ਪੈਣਗੀਆਂ ਉਹਨਾਂ ਰੂਹਾਂ ਦੀਆਂ ਜਿਨ੍ਹਾਂ ਨੇ ਨੀਵੇਂ ਹੋ ਕੇ ਮਾਈ ਦੀਨਾ
ਦਾ ਕੁੰਡਾ ਖੜਕਾ ਲਿਆ। ਮੇਰੀ ਐ ਡੰਡੌਤ ਬੰਦਨਾ, ਜੇ ਮੈਂ ਡੋਲਾਂ ਤਾਂ ਬਚਾ ਲੈ ਕਲਗੀ ਵਾਲਿਆ, ਮੇਰੀ ਐ ਡੰਡੌਤ ਬੰਦਨਾ।
ਜੇ ਮੈਂ
ਡੋਲਾਂ ਤਾਂ ਬਚਾ ਲੈ ਕਲਗੀ ਵਾਲਿਆ ਜੀ, ਮੇਰੀ ਐ ਡੰਡੌਤ ਬੰਦਨਾ।
ਸੰਗ ਦੇ ਉਹਨਾਂ ਸੋਹਣੇ ਪਲੰਘਾਂ ਵਾਲਿਆਂ ਨੂੰ ਲੈ ਲਿਆ ਪੋਨੇ ਵਾਲਿਆਂ ਨੇ ਵਿੱਚ ਬੁੱਕਲਾਂ ਦੇ। ਜਦੋਂ ਮਾਤਾ ਜਿੰਦਾ ਦੀ
ਟੂਟੀ ਨੂੰ ਸੰਡ ਲਾਇਆ, ਮੇਰੀ ਐ ਡੰਡੌਤ ਬੰਦਨਾ, ਜੇ ਮੈਂ ਡੋਲਾਂ ਤਾਂ ਬਚਾ ਲੈ
ਕਲਗੀ ਵਾਲਿਆ ਜੀ, ਮੇਰੀ ਐ
ਡੰਡੌਤ ਬੰਦਨਾ।
ਸਦਾ ਦੇ ਮੇਲੇ ਦੀ ਮਾਲਕ ਪਾਉਂਦੇ ਮਨਜੂਰੀ ਸੰਗ ਤੇ ਆਈਆਂ ਸੰਗਤਾਂ ਦੀ, ਛੱਡਦੇ ਨੀ ਮਾਲਕ ਕਿਸੇ ਜੋਗਰੀਆਂ, ਆਪਾਂ ਨੂੰ ਰਲ ਮਿਲ ਭੁੱਲਿਆਂ ਨੂੰ ਰਾਸ
ਤੇ ਪਾ ਲਿਆ। ਮੇਰੀ ਐ
ਡੰਡੌਤ ਬੰਦਨਾ,
ਜੇ ਮੈਂ ਡੋਲਾਂ ਤਾਂ ਬਚਾ ਲੈ
ਕਲਗੀ ਵਾਲਿਆ,
ਮੇਰੀ ਐ
ਡੰਡੌਤ ਬੰਦਨਾ।
ਸੰਗ ਦੇ ਬਾਬਾ ਕਾਨਾ ਤੇ ਪੂਰਨ ਪਲੰਘਾਂ ਵਾਲੇ ਤੂਰੇ ਜਾਂਦੇ ਸੀ ਵੱਲ ਦੌਦਰ ਦੇ। ਅੱਗੇ ਛੋਟੇ ਜਿਹੇ ਬੱਚੇ ਦੀ ਰੂਹ ਨੂੰ ਜਮ ਫੜ ਕੇ ਲਈ ਜਾਂਦੇ ਸੀ ਪਲੰਘਾਂ ਵਾਲੇ। ਆਂਹਦੇ ਕਾਨਾ ਇਹ ਕੀਹਦਾ ਐ? ਬਾਬਾ ਕਾਨ ਤੇ ਪੂਰਨ ਆਂਹਦੇ, ਸਤਿਗੁਰ ਜੀ, ਜਿਹੜਾ ਆ ਗਿਆ ਵਿੱਚ ਸੋਡੇ ਫੁਰਨੇ ਦੇ, ਸੋਡਾ ਹੋਊਗਾ। ਨੀਵੇਂ ਹੋ ਕੇ ਵਾਸਤਾ ਪਾ ਲਿਆ।
ਮੇਰੀ ਐ
ਡੰਡੌਤ ਬੰਦਨਾ,
ਜੇ ਮੈਂ ਡੋਲਾਂ ਤਾਂ
ਬਚਾ ਲਈ ਕਲਗੀ ਵਾਲਿਆ,
ਮੇਰੀ ਐ
ਡੰਡੌਤ ਬੰਦਨਾ।
ਕਰਦੇ ਲਿਖਤਾਂ ਸਤਿਗੁਰਾ, ਡੋਲਣ ਕਿਸੇ ਨੂੰ ਦੇਈਂ ਨਾ। ਸੁਣ ਲਈ ਸਾਡੀਆਂ ਬੇਨਤੀਆਂ, ਰਲ ਮਿਲ ਤੁਹਾਨੂੰ ਪੈ ਪੈ ਕੇ
ਡੰਡੌਤਾਂ ਕਰੀਏ ਐਸੇ ਰੰਗ।